ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਤੇ।
ਪਹਿਰਾ ਦਿਆਂਗੇ ਠੋਕ ਕੇ।
ਸੌਰਵ ਚੌਧਰੀ।
ਕਿੱਥੋਂ ਦੇ ਰਹਿਣ ਵਾਲੇ, ਕੀ ਮਾਮਲਾ ਹੈਗਾ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਅਹ ਸਰ, ਮੈਂ ਰਮਾਨੰਦ ਬਾਗ ਦਾ ਰਹਿਣ ਵਾਲਾ ਵਾਂ ਤੇ ਆਪਣਾ ਮਾਮਲਾ ਇਹ ਹੈਗਾ, ਉਹਨਾਂ ਨੇ ਮੈਨੂੰ ਉੱਥੋਂ ਹਾਥੀ ਗੇਟ ਤੋਂ ਏਅਰਪੋਰਟ ਦੀ ਸਵਾਰੀ ਕਹਿ ਕੇ ਤੇ ਉੱਥੇ ਬੁਲਾਇਆ।
ਹੂੰ।
ਜਦੋਂ ਮੈਂ ਉੱਥੇ ਖਲੋਤਾ ਸਵਾਰੀ ਲੈਣ ਨੂੰ ਤੇ ਉਹਨਾਂ ਉੱਥੇ ਮੈਨੂੰ ਸਵਾਰੀ ਨਹੀਂ ਨਜ਼ਰ ਆਈ ਤੇ ਇਹਨਾਂ ਨੇ ਮੈਨੂੰ ਉੱਥੇ ਇਨੋਵਾ ਗੱਡੀ 'ਚੋਂ ਉਤਰ ਕੇ ਘੇਰਾ ਪਾ ਲਿਆ ਉੱਥੇ।
ਕਿਹਨਾਂ ਨੇ ਪਾ ਲਿਆ? ਉਹ ਕੌਣ ਹੈਗੇ ਨੇ ਜਿਨ੍ਹਾਂ ਨੇ ਤੁਹਾਨੂੰ ਨੋਵਾ ਗੱਡੀ 'ਚ ਪਾਇਆ ਤੇ ਜਿਨ੍ਹਾਂ ਨੇ ਤੁਹਾਨੂੰ ਬੁਲਾਇਆ?
ਇਹ ਇੱਕ ਪ੍ਰਦੀਪ ਗੱਬਰ ਤੇ ਉਹਨਾਂ ਦਾ ਬੇਟਾ ਰਘੂ ਤੇ ਇੱਕ ਉਹਨਾਂ ਦਾ ਗਨਮੈਨ ਤੇ ਇੱਕ ਨਾਲ ਡਰਾਈਵਰ ਸੀ ਤੇ ਇੱਕ ਤਿੰਨ ਚਾਰ ਬੰਦੇ ਹੋਰ ਸੀ ਨਾਲ ਅਣਪਛਾਤੇ, ਉਹਨਾਂ ਨੂੰ ਮੈਂ ਜਾਣਦਾ ਨਹੀਂ ਸੀ।
ਹਾਂ। ਕਿਉਂ ਪਾ ਲਿਆ, ਕੀ ਕਾਰਨ ਹੈਗਾ? ਕੋਈ ਰੰਜਿਸ਼ ਹੈਗੀ ਸੀ ਤੁਹਾਡੀ ਪੁਰਾਣੀ?
ਮੇਰੀ ਕੋਈ ਰੰਜਿਸ਼ ਨਹੀਂ ਸੀ ਉਹਨਾਂ ਦੇ ਨਾਲ।
ਹਾਂ, ਉਸ ਅਹ, ਸੰਬੰਧ ਕੋਈ ਕੰਪਲੇਂਟ ਦਿੱਤੀ ਕੋਈ ਪੁਲਿਸ?
ਹਾਂਜੀ ਹਾਂਜੀ।
ਤੇ ਹੁਣ ਤੱਕ ਪੁਲਿਸ ਨੇ ਕੀ ਕਿਹਾ ਤੁਹਾਨੂੰ?
ਕੰਪਲੇਨ ਲਿਖ ਲਈ ਆ ਉਹਨਾਂ ਨੇ, ਬਾਕੀ ਕਹਿੰਦੇ ਕੋਈ ਨਹੀਂ ਕਾਰਵਾਈ ਕਰਦੇ ਆ।
ਹਾਂ।
ਹਾਂਜੀ।
ਜਿੱਥੇ ਤੁਹਾਨੂੰ ਚੁੱਕਿਆ ਉੱਥੇ ਕੋਈ ਕੈਮਰੇ ਦੀ ਵੀਡੀਓ ਆਈ ਹੈ ਨਾਲ?
ਉੱਥੇ ਸਰ ਵੀਡੀਓ ਆਈ ਆ, ਪਰ ਉਹ ਕਢਾ ਲੈਂਦੇ ਆ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਜੇ?
ਮੰਗ ਸਰ ਕਾਰਵਾਈ ਜੋ ਬਣਦੀ ਆ।
ਤੇ ਜਦੋਂ ਤੁਹਾਨੂੰ ਉਹਨਾਂ ਨੇ ਚੁੱਕਿਆ ਵਾ, ਚੁੱਕ ਕੇ ਕਿੱਥੇ ਲੈ ਕੇ ਗਏ ਨੇ? ਤੁਹਾਡੇ ਨਾਲ ਕੀ ਵਾਰਦਾਤ ਕੀਤੀ ਹੈ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਉੱਥੇ ਸਰ ਉਹਨਾਂ ਨੇ ਮੈਨੂੰ ਘੇਰਾ ਪਾ ਕੇ ਤੇ ਕੁੱਟਿਆ ਮਾਰਿਆ।
ਹਾਂ।
ਕੁੱਟ ਕੇ ਮਾਰ ਕੇ ਤੇ ਮੁੜ ਕੇ ਕਹਿੰਦੇ ਗੱਡੀ 'ਚ ਬਹਿ। ਗੱਡੀ 'ਚ ਮੈਂ ਬੈਠਾ ਨਹੀਂ ਤੇ ਜ਼ਬਰਦਸਤੀ ਉਹ ਕਹਿੰਦੇ ਨਹੀਂ ਤੇ ਗੋਲੀ ਮਾਰ ਦੇਣੀ ਤੈਨੂੰ ਤੇ ਨਹੀਂ ਤੇ ਚੁੱਪ ਕਰਕੇ ਬਹਿ ਜਾ। ਉੱਥੋਂ ਹੱਥੋਂ ਪਾਈ ਹੋਈ ਆ, ਮੈਂ ਬੜਾ ਰੌਲਾ ਪਾਇਆ ਉੱਥੇ, ਬਚਾਓ ਬਚਾਓ, ਤੇ ਮੈਂ ਇਕੱਲਾ ਸੀ। ਇਹਨਾਂ ਨੇ ਮੇਰੀ ਗੱਡੀ ਖੋਹ ਲਈ ਉੱਥੇ ਤੇ ਮੈਨੂੰ ਫਿਰ ਉਹ ਰਿਵਾਲਵਰ ਦਾ ਬੱਟ ਮਾਰਿਆ।
ਅੱਛਾ।
ਤੇ ਉਹ ਕਹਿੰਦੇ ਬਹਿ ਜਾ ਚੁੱਪ ਕਰਕੇ, ਨਹੀਂ ਤੇ ਬੁਰਾ ਹਾਲ ਹੋਣਾ ਤੇਰਾ। ਤੇ ਮੈਨੂੰ ਉੱਥੇ ਬਹਾ ਲਿਆ, ਫਿਰ ਕੁੱਟ ਗੱਡੀ ਇੱਧਰ ਉੱਧਰ ਘੁਮਾਉਂਦੇ ਰਹੇ, ਗੱਡੀ 'ਚ ਕੁੱਟਦੇ ਮਾਰਦੇ ਰਹੇ। ਤੇ ਫਿਰ ਮੁੜ ਕੇ ਉਸ ਤੋਂ ਥੋੜ੍ਹੀ ਦੇਰ ਬਾਅਦ ਜਦੋਂ ਰੌਲਾ ਪੈ ਗਿਆ ਤੇ ਮੈਨੂੰ ਉੱਥੋਂ ਬੀ ਡਿਵੀਜ਼ਨ ਥਾਣੇ ਅਹ, ਛੱਡ ਗਏ ਉੱਥੇ।
ਮੈਂ ਤਾਂ ਜਿਨ੍ਹਾਂ ਨੇ ਤੁਹਾਨੂੰ, ਅੱਛਾ, ਤੇ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਤੁਹਾਨੂੰ
ਹਾਂਜੀ, ਪੁਲਿਸ ਦੇ ਹਵਾਲੇ ਕਰਤਾ।
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ ਤੇ ਹੋਰ ਵੀ ਜਿਹੜੀਆਂ ਸਾਡੀਆਂ ਵੱਖ-ਵੱਖ ਸੰਸਥਾਵਾਂ ਦੇ ਸਾਡੇ ਪ੍ਰਧਾਨ, ਜਿਸ ਤਰ੍ਹਾਂ ਸ਼ਬ- ਸ਼ਬੀਰ ਜੀ ਆਏ, ਦਲਿਤ ਸੁਰੱਖਿਆ ਸੈਨਾ ਦੇ ਤੇ ਪ੍ਰਧਾਨ ਨੇ, ਹੋਰ ਵੀ ਸੰਸਥਾ ਦੇ ਸਾਡੇ ਪ੍ਰਧਾਨ ਆਏ ਨੇ, ਸਚਿਨ ਮਲਹੋਤਰਾ ਜੀ, ਅਜੇ ਪ- ਅਕਸ਼ੇ ਭੱਟੀ ਜੀ, ਹੋਰ ਵੀ ਉਹਨਾਂ ਦੇ ਸਾਥੀ ਆਏ ਨੇ। ਤੇ ਪ੍ਰੈਸ ਕਾਨਫਰੰਸ ਇਸ ਵਾਸਤੇ ਅੱਜ ਰੱਖੀ ਗਈ ਆ ਕਿ ਅਹ, ਪਿਛਲੇ ਦਿਨੀ ਬਾਰਾਂ ਤ- ਤਰੀਕ ਵਾਲੇ ਦਿਨ ਇਹ ਸੌਰਵ ਸੌਰਵ ਹੋਰਾਂ ਨੂੰ ਇਹ ਜੀ ਇਹ ਸਵਾਰੀ ਦਾ ਲਾਲਚ ਦੇ ਕੇ ਇਹ ਹਾਥੀ ਗੇਟ ਬੁਲਾਇਆ ਗਿਆ ਵਾ ਕਟਰਾ ਮੋਤੀ ਰਾਮ। ਉੱਥੇ ਜਦੋਂ ਇਹ ਪੁੱਜਿਆ ਵਾ ਸੌਰਵ, ਉੱਥੇ ਕੋਈ ਸਵਾਰੀ ਨਹੀਂ ਸੀ ਤੇ ਉੱਥੇ ਇਹ ਨੋਵਾ ਗੱਡੀ ਦੇ ਵਿੱਚ ਸਾਡੇ ਜਿਹੜੇ ਸਮਾਜ ਦੇ ਜਿਹੜੇ ਸੇਵਾਦਾਰ ਆਪਣੇ ਆਪ ਨੂੰ ਕਹਾਉਂਦੇ ਨੇ, ਉਹ ਸੇਵਾਦਾਰ ਨਹੀਂ ਆ, ਉਹ ਇੱਕ ਕਿਡਨੈਪਰ ਹੈਗੇ ਨੇ। ਤੇ ਉਹ ਉਹਨਾਂ ਨੇ ਪ੍ਰਦੀਪ ਗੱਬਰ ਸੀ, ਨਾਲ ਉਹਨਾਂ ਦਾ ਬੇਟਾ ਸੀ ਰਘੂ, ਇੱਕ ਡਰਾਈਵਰ, ਇੱਕ ਗਨਮੈਨ ਤੇ ਦੋ ਤਿੰਨ ਅਣਪਛਾਤੇ ਬੰਦੇ, ਜਿਨ੍ਹਾਂ ਨੇ ਸੌਰਵ ਨੂੰ ਜ਼ਬਰਦਸਤੀ ਗੱਡੀ ਵਿੱਚ ਬਿਠਾਇਆ ਬਿਠਾਇਆ ਤੇ ਉਹਨੂੰ ਮਾਰਕੁੱਟ ਕੀਤੀ। ਫਿਰ ਮੁੜ ਕੇ ਜਦੋਂ ਗੌ- ਸੌਰਵ ਜੀ ਗੱਡੀ 'ਚ ਨਹੀਂ ਬਹਿੰਦੇ, ਫਿਰ ਇਹਨਾਂ ਨੂੰ ਰਿਵਾਲਵਰ ਦਿਖਾ ਕੇ ਕਿਹਾ ਵੀ ਅਸੀਂ ਤੈਨੂੰ ਗੋਲੀ ਮਾਰ ਦਾਂਗੇ ਜੇ ਤੂੰ ਅਗਰ ਗੱਡੀ 'ਚ ਨਹੀਂ ਬੈਠਾ ਤੇ। ਤੇ ਫਿਰ ਵੀ ਇਹ ਖਾਪੜ ਰੌਲਾ ਪਾਉਂਦਾ ਰਿਹਾ ਵੀ ਮੈਨੂੰ ਬਚਾਓ ਇਹਨਾਂ ਬੰਦਿਆਂ ਕੋਲ, ਮਰ ਲੇਕਿਨ ਕੋਈ ਵੀ ਉਸ ਵੇਲੇ ਕੋਈ ਵੀ ਲਾਗੇ ਨਹੀਂ ਸੀ ਆਇਆ ਬੰਦਾ। ਫਿਰ ਇਹਨਾਂ ਨੇ ਉਹਦੇ ਰਿਵਾਲਵਰ ਦਾ ਉਹਦੇ ਵੱਟ ਮਾਰਿਆ ਸਾਈਡ ਤੇ, ਤੇ ਉਹ ਫਿਰ ਉਹਨੂੰ ਜ਼ਬਰਦਸਤੀ ਗੱਡੀ 'ਚ ਬਿਠਾ ਕੇ ਇੱਧਰ ਉੱਧਰ ਘੁਮਾਉਂਦੇ ਰਹੇ। ਜਦੋਂ ਉਹ ਗੱਡੀ ਵਿੱਚ ਉਹ ਹੱਥ ਪੈਰ ਮਾਰਦਾ ਰਿਹਾ, ਲੋਕਾਂ ਨੇ ਵੇਖਿਆ ਹੋਣਾ, ਰੌਲਾ ਪੈ ਗਿਆ ਤੇ ਇਹਨਾਂ ਦੀ ਗੱਡੀ ਦੇ ਮਗਰ ਬੰਦੇ ਵੀ ਦੌੜੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਕੰਮ ਖਰਾਬ ਹੋ ਗਿਆ, ਇਹ ਫਿਰ ਉਹਨੂੰ ਇਹ ਬੀ ਡਿਵੀਜ਼ਨ ਥਾਣੇ ਮਾਰਦੇ ਕੁੱਟਦੇ ਲੈ ਕੇ ਆਏ। ਥਾਣੇ ਦੇ ਵਿੱਚ ਵੀ ਇਹਨਾਂ ਨੇ ਮ- ਉਹਨੂੰ ਮਾਰਿਆ ਕੁੱਟਿਆ। ਫਿਰ ਉੱਥੇ ਐਸਐਚਓ ਸਾਹਿਬ ਸੁਖਵੀਰ ਹੋਰੀ ਬਾਹਰ ਆਏ ਨੇ, ਉਹਨਾਂ ਨੇ ਕਿਹਾ ਵੀ ਪ੍ਰਦੀਪ ਜੀ, ਤੁਸੀਂ ਗਲਤ ਕੀਤਾ, ਸਾਨੂੰ ਤੁਸੀਂ ਦੱਸੋ ਵੀ ਬੰਦਾ ਕਿੱਥੇ ਸੀ ਤੇ ਅਸੀਂ ਉਹਨੂੰ ਆਉਂਦੇ ਲੈ ਕੇ ਫੜ ਕੇ। ਇਹਨਾਂ ਨੇ ਇਹ ਮਾਰਿਆ ਇਸ ਕਰਕੇ ਸੀ ਵੀ ਕੋਈ ਵਿੱਕੀ ਨਾਂ ਦਾ ਕੋਈ ਬੰਦਾ ਹੈਗਾ ਵਾ, ਉੱਥੇ ਪ੍ਰਦੀਪ ਗੱਬਰ ਦੇ ਨਾਲ ਹੀ ਉਹਦੀ ਵਰਕਸ਼ਾਪ ਆ।
ਮਾਰਿਆ ਕਿਉਂ, ਕਾਰਨ ਕੀ ਗਾ ਇਹ?
ਉਹ ਉਹ ਜਦੋਂ ਵੀ ਇਹ ਜਿਹੜਾ ਸੌਰਵ ਆ, ਇਹਨਾਂ ਕੋਲ ਕੰਮ ਕਰਵਾਉਂਦਾ ਸੀ, ਹੋਰ ਵੀ ਆਉਂਦੇ ਸੀ ਗਾਹਕ ਕੰਮ ਕਰਾਉਣ, ਮਰ ਲੇਕਿਨ ਉੱਥੇ ਪ੍ਰਦੀਪ ਗੱਬਰ ਉਹਨੂੰ ਨਾ ਤੇ ਉਹਦੇ ਨਾ ਉਹਨੂੰ ਕੰਮ ਕ- ਕਰਨ ਦਿੰਦਾ ਸੀ, ਨਾ ਉਹਦੇ ਗਾਹਕਾਂ ਨੂੰ ਉੱਥੇ ਖੜੇ ਹੋਣ ਦਿੰਦਾ ਸੀ। ਤੇ ਉਹਦੇ ਉਹ ਇਸ ਕਰਕੇ ਜਿਹੜੀ ਹੋਈ ਹੈ ਲੜਾਈ, ਪੰਜ ਤਰੀਕ ਵਾਲੇ ਦਿਨ ਉੱਥੇ ਵਿੱਕੀ ਦੀ ਲੜਾਈ ਹੋਈ ਆ ਤੇ ਉਹਦੇ ਚਲੋ ਇਹਨਾਂ ਦੀ ਕੁੱਟਮਾਰ ਹੋਈ ਆ ਤੇ ਬ- ਬੜਾ ਕੁਝ ਹੋਇਆ, ਮਰ ਲੇਕਿਨ ਸਾਡੇ ਸੌਰਵ ਦਾ ਉਹਨ- ਉਹਨੇ ਨਾਂ ਲਿਖਾਇਆ। ਸੌਰਵ ਉਸ ਵੇਲੇ ਸਾਢੇ ਅੱਠ ਵਜੇ ਘਰ ਸੀ, ਇਹਨਾਂ ਦੀ ਲੜਾਈ ਸਾਢੇ ਦਸ ਵਜੇ ਹੋਈ ਸੀ ਤੇ ਸੌਰਵ ਦਾ ਨਜਾਇਜ਼ ਨਾਂ ਲਿਖਾਇਆ। ਤੇ ਅਸੀਂ ਸੌ- ਸੌਰਵ ਦੇ ਜਿਹੜਾ ਇਹਨਾਂ ਨੇ ਮਾਰਕੁੱਟ ਕੀਤੀ ਆ, ਉਹਦਾ ਮੈਡੀਕਲ ਵੀ ਹੋਇਆ ਵਾ ਤੇ ਅਸੀਂ ਦਰਖਾਸਤ ਵੀ ਦਿੱਤੀ ਆ। ਇਹ ਜਿਹੜੇ ਪ੍ਰਦੀਪ ਗੱਬਰ ਆ, ਇਹ ਗਨਮੈਨ ਲੈ ਕੇ ਤੇ ਲੋਕਾਂ ਨੂੰ ਧਮਕਾਉਂਦਾ ਡਰਾਉਂਦਾ ਵਾ ਤੇ ਆਪਣਾ ਜਿਹੜਾ ਅਸਲਾ ਜਿਹੜਾ ਗ- ਪ੍ਰਸ਼ਾਸਨ ਨੇ ਇਹਨੂੰ ਦਿੱਤਾ ਵਾ, ਅਸਲਾ ਜਿਹੜਾ ਹੁੰਦਾ ਹਿਫਾਜ਼ਤ ਵਾਸਤੇ ਹੁੰਦਾ, ਜਿਹੜਾ ਗਨਮੈਨ ਹੁੰਦਾ ਉਹ ਵੀ ਹਿਫਾਜ਼ਤ ਵਾਸਤੇ ਹੁੰਦਾ, ਇਹ ਮਰ ਉਹਦਾ ਗਲਤ ਇਸਤੇਮਾਲ ਕਰਦਾ ਵਾ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਕ- ਕਮਿਸ਼ਨਰ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਵੀ ਇਹਦਾ ਜਿਹੜਾ ਇਹਦਾ ਜਿਹੜਾ ਇਹਦਾ ਜਿਹੜਾ ਅਸਲਾ ਵਾ, ਉਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਜਿਹੜਾ ਇਹਦਾ ਗਨਮੈਨ ਆ ਉਹ ਫੌਰਨ ਡ੍ਰੌਪ ਕੀਤਾ ਜਾਵੇ, ਕਿਉਂਕਿ ਇਹ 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 ਗਨਮੈਨ ਦੇ ਲਾਇਕ ਨਹੀਂ ਆ, ਕਿਉਂਕਿ ਇਹ ਗਨਮੈਨ ਲੈ ਕੇ ਤੇ ਲੋਕਾਂ ਨੂੰ ਟ- ਡਰਾਉਂਦਾ ਧਮਕਾਉਂਦਾ। ਤੇ ਇਹ ਸਾਡੇ ਕੋਲ ਹੋਰ ਵੀ ਬੰਦੇ ਹੈਗੇ ਆ, ਜਿਨ੍ਹਾਂ ਨੂੰ ਇਹਨੇ ਡਰਾ ਧਮਕਾ ਕੇ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਦੀ ਠੱਗੀ ਮਾਰੀ ਆ। ਉਹ ਵੀ ਅਸੀਂ ਕੋਈ ਉਹ ਟਾਈਮ ਤੋਂ ਬਾਅਦ ਉਹ ਵੀ ਬੰਦੇ ਸਾਹਮਣੇ ਆਵਾਂਗੇ ਲੈ ਕੇ। ਪਰਚਾ ਦਰਜ ਨਾ ਹੋਇਆ ਤੇ ਅਸੀਂ ਫਿਰ ਤਿੱਖਾ ਸੰਘਰਸ਼ ਕਰਾਂਗੇ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਸ਼ਬੀਰ ਦਰਾਵੜ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਪਿਛਲੇ ਦਿਨੀ ਜਿਵੇਂ ਕਿ ਹੁਣੇ ਮੇਰੇ ਵੱਡੇ ਭਾਈ ਸਾਹਿਬ ਜਗਦੀਸ਼ ਜੱਗੂ ਜੀ ਨੇ ਪੂਰਾ ਵਿਸਥਾਰ ਦੇ ਵਿੱਚ ਦੱਸਿਆ, ਸੌਰਵ ਜੀ ਦੇ ਨਾਲ ਜਿਹੜੀ ਘਟਨਾ ਘਟੀ ਆ, ਇਹ ਬੜੀ ਸ਼ਰਮਨਾਕ ਘਟਨਾ ਆ ਵੀ ਕੁਝ ਲੋਕ ਸਮਾਜ ਦਾ ਨਾਂ ਯੂਜ਼ ਕਰਕੇ, ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਨਾਂ ਯੂਜ਼ ਕਰਕੇ ਸਰਕਾਰ ਕੋਲੋਂ ਗਨਮੈਨ ਲੈਂਦੇ ਨੇ, ਸਿਕਿਉਰਿਟੀਆਂ ਲੈਂਦੇ ਨੇ, ਅਸਲੇ ਦਾ ਲਾਇਸੈਂਸ ਲੈਂਦੇ ਨੇ, ਉਹ ਉਹਨਾਂ ਦਾ ਮਿਸਯੂਜ਼ ਕਰਦੇ ਨੇ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਪ੍ਰਦੀਪ ਨਾਮ ਦਾ, ਗੱਬਰ ਨਾਮ ਦਾ ਇੱਕ ਵਿਅਕਤੀ ਜਿਹੜਾ ਸਮਾਜ ਨੂੰ ਤੰਗ ਪਰੇਸ਼ਾਨ ਕਰਦਾ ਆ, ਆਪਣੀ ਸਿਕਿਉਰਿਟੀ ਦੇ ਬਲ ਤੇ, ਆਪਣੇ ਲਾਇਸੈਂਸ ਦੇ ਦਮ ਤੇ ਲੋਕਾਂ ਕੋਲੋਂ ਠੱਗੀਆਂ ਮਾਰਦਾ, ਉਹਨਾਂ ਨੂੰ ਕਿਡਨੈਪ ਕਰਦਾ ਆ। ਇੱਦਾਂ ਦੇ ਅਨਸਰਾਂ ਦੇ ਉੱਪਰ ਜਿਹੜੀ ਹੈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਔਰ ਮੈਂ ਮਾਣਯੋਗ ਸੀਪੀ ਭੁੱਲਰ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਇੱਦਾਂ ਦੇ ਵਿਅਕਤੀ ਜਿਹੜੇ ਆਪਣੇ ਅਸਲੇ ਦਾ, ਆਪਣੀ ਸਿਕਿਉਰਿਟੀ ਦਾ ਨਾਜਾਇਜ਼ ਫਾਇਦਾ ਚੁੱਕਦੇ ਨੇ, ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ, ਉਹਨਾਂ ਨੂੰ ਕਿਡਨੈਪ ਕਰਕੇ ਉਹਨਾਂ ਕੋਲੋਂ ਫਿਰੌਤੀਆਂ ਮੰਗਦੇ ਨੇ, ਇੱਦਾਂ ਦੇ ਬੰਦਿਆਂ ਦੇ ਲਾਇਸੈਂਸ ਜਿਹੜੇ ਉਹ ਕੈਂਸਲ ਹੋਣੇ ਚਾਹੀਦੇ, ਉਹਨਾਂ ਦੀ ਜਿਹੜੀਆਂ ਸਿਕਿਉਰਿਟੀਆਂ ਆ ਉਹ ਜਲਦ ਤੋਂ ਜਲਦ ਵਾਪਸ ਹੋਣੀ ਚਾਹੀਦੀਆਂ। ਔਰ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਨੂੰ ਵੀ ਮੈਂ ਬੇਨਤੀ ਕਰੂੰਗਾ, ਜਿਹੜੇ ਇੱਦਾਂ ਦੇ ਗੁੰਡੇ ਅਨਸਰ ਨੇ, ਜਿਹੜੇ ਸਮਾਜ ਨੂੰ ਗੁੰਮਰਾਹ ਕਰਕੇ, ਸਮਾਜ ਦਾ ਨਾਮ ਯੂਜ਼ ਕਰਕੇ ਗਲਤ ਹਰਕਤਾਂ ਕਰਦੇ ਨੇ, ਗਲਤ ਵਾਰਦਾਤਾਂ ਕਰਦੇ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਜਲਦ ਤੋਂ ਜਲਦ ਹੋਣੀ ਚਾਹੀਦੀ ਆ। ਔਰ ਸੌਰਵ ਜਿਹੜਾ ਵਿਅਕਤੀ ਜਿਹਨੇ ਕਿ ਆਪਣੀ ਮਿਹਨਤ ਦੇ ਨਾਲ ਇਹ ਗੱਡੀ ਕ- ਜਿਹੜੀ ਟੈਕਸੀ ਡਰਾਈਵਰ ਆ, ਜਿਹੜਾ ਆਪਣੀ ਮਿਹਨਤ ਕਰਕੇ ਆਪਣੀ ਰੋਟੀ ਰੋਟੀ ਚਲਾਉਂਦਾ, ਉਹਦੀ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਰਿਵਾਲਵਰ ਦਿਖਾ ਕੇ ਉਹਦੇ ਨਾਲ ਧੱਕਾ ਮੁੱਕੀ ਕੀਤੀ, ਉਹਦੇ ਨਾਲ ਮਾਰਪੀਟ ਕੀਤੀ ਹੈ ਜਿਹੜੀ, ਉਹਦੇ ਤੇ ਬਣਦੀ ਜਿਹੜੀ ਕਾਨੂੰਨੀ ਧਾਰਾ ਦੇ ਤਹਿਤ ਜਿਹੜੇ ਪਰਚੇ ਦਰਜ ਹੋਣੇ ਚਾਹੀਦੇ ਆ। ਨਹੀਂ ਤੇ ਜਿਵੇਂ ਜਗਦੀਸ਼ ਜੱਗੂ ਜੀ ਨੇ ਦੱਸਿਆ ਵੀ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਸਾਡੇ ਨਾਲ ਖੜੇ ਨੇ, ਹੋਰ ਵੀ ਜਥੇਬੰਦੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਨਾਲ ਜਿਹੜਾ ਇਹਨਾਂ ਦੀ ਮਦਦ ਕੀਤੀ ਜਾਵੇਗੀ। ਔਰ ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹਨਾਂ ਉੱਤੇ ਜਲਦ ਤੋਂ ਜਲਦ ਕਾਰਵਾਈ ਨਾ ਕੀਤੀ ਤੇ ਸੰਘਰਸ਼ ਨੂੰ ਤਿੱਖਾ ਕੀਤਾ ਜਾਏਗਾ।
ਕੀ ਕਾਰਨ ਸਮਝ?
ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ। ਬੜੀ ਦੁਖੀ ਦਾ ਦੱਸਣਾ ਪੈਂਦਾ ਹੈ ਕਿ ਪੰਜ ਤਰੀਕ ਰਾਤ ਕਰੀਬ ਪੌਣੇ ਦਸ ਵਜੇ ਮੇਰੇ ਤੇ ਬਹੁਤ ਗੰਦੀ ਵਾਰਦਾਤ ਹੋਈ, ਜੋ ਪ੍ਰਸ਼ਾਸਨ ਭਲੀ ਭਾਂਤੀ ਜਾਣਦਾ ਹੈ। ਔਰ ਉਹ ਮੈਂ ਦੋਸ਼ੀਆਂ ਦੇ ਨਾਮ, ਚਾਰ ਦੋਸ਼ੀ ਪਹਿਚਾਨ ਲਏ ਸੀ, ਉਹਨਾਂ ਦੇ ਲਿਖਤੀ ਨਾਮ ਮੈਂ ਮਾਨਯੋਗ ਐਸਐਚਓ ਅਤੇ ਡਿਊਟੀ ਅਫਸਰ ਨੂੰ ਲਿਖਤੀ ਦੇ ਕੇ ਆਇਆ ਸੀ, ਬਿਆਨ ਲਿਖ ਕੇ ਦਿੱਤੇ ਆ, ਜੋ ਬਿਆਨ ਮਾਨਯੋਗ ਹੈ ਆਪਣਾ ਡਿਊਟੀ ਅਫਸਰ ਦੇ ਕੋਲ ਹੈ। ਉਸ ਸੰਬੰਧ ਵਿੱਚ ਜਿਹੜਾ ਦੂਜਾ ਸੌਰਵ ਸੀ, ਇਹਨੂੰ ਅਸੀਂ ਹਾਥੀਗੇਟ ਬੁਲਾਇਆ ਔਰ ਜਿਹੜਾ ਸਾਡਾ ਆਈਓ ਆ ਉਹਦੀ ਨੌਲੇਜ ਹੈ। ਆਈਓ ਨੂੰ ਕਿਹਾ ਵੀ ਬੰਦੇ ਨੂੰ ਆਪਾਂ ਇੰਨੇ ਵਜੇ ਬੁਲਾਇਆ, ਤੁਸੀਂ ਉਹਨੂੰ ਅਰੈਸਟ ਕਰੋ। ਆਈਓ ਕਹਿੰਦਾ ਤੁਸੀਂ ਪਹੁੰਚੋ ਤੇ ਮੈਂ ਆ ਗਿਆ। ਅਸੀਂ ਪੂਰੇ ਮੇਰੇ ਕੋਲ ਟਾਈਮ ਟੇਬਲ ਉਹਦਾ, ਉਹਦੀ ਰਿਕਾਰਡਿੰਗ ਮੇਰੇ ਪਾਸ ਮੌਜੂਦ ਹੈ। ਲੇਕਿਨ ਜਦੋਂ ਅਸੀਂ ਬੰਦੇ ਨੂੰ ਉੱਥੋਂ ਘੇਰ ਲਿਆ, ਆਈਓ ਨੇ ਦੁਬਾਰਾ ਫੋਨ ਨਹੀਂ ਚੁੱਕਿਆ। ਅਸੀਂ ਅੱਠ ਫੋਨ ਕੀਤੇ ਆ, ਉਹਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ ਜੀ, ਆਪਣਾ ਸਨੈਪ ਹੈਗੇ ਆ। ਅਸੀਂ ਉਹਨੂੰ ਬਾ ਇੱਜ਼ਤ ਆਪਣੀ ਗੱਡੀ 'ਚ ਬਿਠਾ ਕੇ ਮਾਨਯੋਗ ਐਸਐਚਓ ਕੋਲ ਪੇਸ਼ ਕਰਾਇਆ। ਉਹਨੂੰ ਨਾ ਹੀ ਥੱਪੜ ਮਾਰਿਆ, ਨਾ ਉਹਨੂੰ ਕੋਈ ਸੱਟ ਲੱਗੀ ਆ। ਮਾਨਯੋਗ ਐਸਐਚਓ ਸਾਰਾ ਦੇਖਿਆ, ਉਹਦੀ ਗੱਡੀ ਬਿਲਕੁਲ ਬੇਦਾਗ, ਉਹਦੀ ਸਾਡੇ ਕੋਲ ਮੂਵੀ ਬਣੀ, ਉਹਨੂੰ ਕੁਛ ਸਿਰਫ ਝੂਠੇ ਦਾਗ ਲਾ ਰਿਹਾ, ਘੜਿਆ ਪਿਆ।
ਜਿਹੜੇ ਸਾਡੇ ਸਮਾਜ ਦੀਆਂ ਕਾਲੀਆਂ ਭੇਡਾਂ, ਉਹਨਾਂ ਦੇ ਮੈਂ ਨਾਂ ਤਾਂ ਨਹੀਂ ਦੱਸਣਾ ਚਾਹੁੰਦਾ, ਉਹ ਅੱਜ ਮੈਨੂੰ ਡਿਸਟਰਬ ਕਰਦਾ ਕਿ ਪਹਿਲੇ ਮੇਰੇ ਘਰ ਤੇ ਆਪਣੇ ਮੇਰੇ ਤੇ ਤਿੰਨ ਸੌ ਛੇ ਦਾ ਪਰਚਾ ਦਰਜ ਕਰਾਇਆ, ਫਿਰ ਮੇਰੇ ਘਰ ਚੋਰੀ ਕੀਤੀ ਔਰ ਬਾਅਦ ਦੇ ਵਿੱਚ ਮੇਰੇ ਤੇ ਗੰਦੀ ਵਾਰਦਾਤ ਕਰਾਈ। ਜਿੱਦਾਂ ਹੁਣ ਅੱਜ ਸ਼ਹਿਰ ਦੇ ਵਿੱਚ ਪਹਿਲੇ ਮਜੀਠਾ ਰੋਡ ਇੱਕ ਸ਼ਰੀਫ ਪਰਿਵਾਰ ਦੇ ਉੱਤੇ ਗੋਲੀ ਚੱਲ ਗਈ, ਅੱਜ ਛੇਹਰਟੇ ਵਿਖੇ ਸ਼ਹਿਰ ਦੇ ਮਾਹੌਲ ਖਰਾਬ ਕੋਈ ਹੋਰ ਨਹੀਂ ਕਰਦਾ, ਏਦਾਂ ਦੇ ਗੱਦਾਰ ਅਨਸਰ ਕਰਦੇ ਆ। ਜਦੋਂ ਬੰਦੇ ਨੂੰ ਵਾਰ-ਵਾਰ ਡਿਸਟਰਬ ਕਰੀ ਜਾਣਾ, ਉਹਨੂੰ ਮਾਨਸਿਕ ਗੱਲ ਖਰਾਬ ਕਰ ਦੇਣਾ। ਮੈਂ ਕਦੇ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗਲਤ ਕੰਮ ਨਹੀਂ ਕਰਦਾ, ਹਮੇਸ਼ਾ ਪ੍ਰਸ਼ਾਸਨ ਦੇ ਅਸੂਲਾਂ ਤੇ ਚੱਲਦਾ, ਕਾਨੂੰਨ ਦੇ ਦਾਇਰੇ 'ਚ ਰਹਿੰਦਾ ਆ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ। ਜੋ ਪ੍ਰਸ਼ਾਸਨ ਕਰੇਗਾ ਬਿਲਕੁਲ ਜਾਇਜ਼ ਕਰੇਗਾ, ਦੋਸ਼ੀ ਅਰੈਸਟ ਕਰੋ।